ਪ੍ਰਧਾਨ ਜੀ, ਕੀ ਨਾਂ ਹੈ ਤੇ ਕੀ ਗੱਲਬਾਤ, ਕੀ ਵਿਸ਼ਾ, ਥੋੜੀ ਜਿਹੀ ਜਾਣਕਾਰੀ ਦਿਓ ਸੰਗਤਾਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਸਭਰਾ। ਜਾਣਕਾਰੀ ਇਹ ਆ ਵੀ ਇੱਥੇ ਆਹ ਜਿਹੜੀ ਖੱਡ ਵਾ, ਇਹਨੂੰ ਨਜਾਇਜ਼ ਜਿਹੜਾ ਉਹ ਚਲਾਇਆ ਗਿਆ ਵਾ। ਨਜਾਇਜ਼ ਹੀਅਰਿੰਗ ਹੋਈ ਸੀਗੀ ਦੋ ਨੰਬਰ ਦੇ ਵਿੱਚ, ਜਿਹਦੇ ਤੇ ਉੱਨੀ ਮਹੀਨੇ ਹੋ ਗਿਆ ਲੜਾਈ ਲੜਦਿਆਂ ਨੂੰ। ਉੱਪਰਲਾ ਪ੍ਰਸ਼ਾਸਨ ਜਿਹੜਾ ਕਹਿ ਰਿਹਾ ਵੀ ਖੱਡ ਜਿਹੜੀ ਨਹੀਂ ਚੱਲਣੀ, ਸਰਕਾਰ ਕਹਿ ਰਹੀ ਆ ਵੀ ਖੱਡ ਚਲਾਉਣੀ ਆ, ਤੇ ਥੱਲੇ ਥੱਲੇ ਪ੍ਰਸ਼ਾਸਨ ਤੇ ਖਾਸ ਕਰਕੇ ਵਿਸ਼ਾਲ ਸ਼ਰਮਾ ਜਿਹੜੇ ਮਾਈਨਿੰਗ ਵਿਭਾਗ ਦੇ ਅਧਿਕਾਰੀ ਨੇ, ਉਹ ਇਸ ਖੱਡ ਨੂੰ ਚਲਾਉਣ ਵਾਸਤੇ ਬਹੁਤ ਤਤਪਰ ਨੇ। ਸਾਡਾ ਇਹ ਆ ਵੀ ਜਦੋਂ ਦੁਬਾਰਾ ਚੌਵੀ ਤਰੀਕ ਨੂੰ ਪਬਲਿਕ ਹੀਅਰਿੰਗ ਕੀਤੀ, ਇੱਥੇ ਐਸਡੀਐਮ ਆਏ ਆ, ਵਿਸ਼ਾਲ ਸ਼ਰਮਾ ਜੀ ਆਏ ਆ, ਮਾਈਨਿੰਗ ਅਫਸਰ, ਡੀਐਸਪੀ ਪੱਟੀ ਆਏ ਆ, ਤਕਰੀਬਨ ਛੇ ਸਾਢੇ ਛੇ ਸੌ ਦੀ ਗਿਣਤੀ ਸੀ, ਜਿਨ੍ਹਾਂ ਦੇ ਵਿੱਚੋਂ ਚਾਰ ਸੌ ਅੱਸੀ ਜੀਆਂ ਨੇ, ਜਿਨ੍ਹਾਂ ਦੇ ਵਿੱਚ ਸੌ ਦੇ ਕਰੀਬ ਮਾਵਾਂ ਭੈਣਾਂ ਵੀ ਸਨ। ਉਹਨਾਂ ਨੇ ਸਿਗਨੇਚਰ ਕਰਕੇ ਦਿੱਤੇ ਆ ਵੀ ਸਾਡੀ ਮੌਤ ਦੇ ਵਾਰੰਟਾਂ ਤੇ ਸਾਈਨ ਕਰਕੇ ਇਹਨਾਂ ਨੇ ਪਬਲਿਕ ਹੀਅਰਿੰਗ ਕਰਕੇ ਖੱਡ ਚਲਾਤੀ ਆ, ਅਸੀਂ ਮਤਲਬ ਇਹ ਖੱਡ ਨਹੀਂ ਚਾਹੁੰਦੇ। ਉਸ ਦਿਨ ਤੋਂ ਹੀ ਇਹ ਖੱਡ ਬੰਦ ਸੀ, ਪਰ ਕੱਲ ਸਾਨੂੰ ਪਤਾ ਲੱਗਾ ਵੀ ਦੁਬਾਰਾ ਰੋੜੇ ਲਿਆ ਕੇ ਦਰਿਆ ਨੂੰ ਵੀ ਬਲੋਕਿੰਗ ਕੀਤਾ ਜਾ ਰਿਹਾ। ਦਰਿਆ ਦੇ ਵਿੱਚ ਰੋੜੇ ਸੁੱਟਤੇ ਆ, ਦਰਿਆ ਦੇ ਵਿੱਚ ਪੋਰੇ ਆ। ਤੁਸੀਂ ਆਪਣੇ ਕੈਮਰੇ ਰਾਹੀਂ ਸਾਰਾ ਕੁਝ ਵੇਖ ਲਿਓ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਐਸ ਬੰਨ੍ਹ ਨੂੰ ਬਚਾਉਣ ਲਈ ਲਾਲਜੀਤ ਜੀ ਭੁੱਲਰ ਅੱਡੀ ਚੋਟੀ ਦਾ ਜ਼ੋਰ ਲਾਉਂਦੇ ਰਿਹਾ ਦੋ ਹਜ਼ਾਰ ਤੇਈ ਦੇ ਵਿੱਚ। ਅੱਜ ਲਾਲਜੀਤ ਜੀ ਭੁੱਲਰ ਜਾਂ ਮੁੱਖ ਮੰਤਰੀ ਪੰਜਾਬ ਨੂੰ ਇਹ ਕਿਉਂ ਨਹੀਂ ਦਿਸ ਰਿਹਾ? ਇਹ ਅੱਜ ਕਿਹਦੀ ਛਤਰ ਛਾਇਆ ਹੇਠ ਰੇਤਾ ਨਿਕਲ ਰਹੀ ਆ, ਇਹਨਾਂ ਲੋਕਾਂ ਨੂੰ ਦੱਸਿਆ ਜਾਵੇ। ਤੇ ਜੇ ਰੇਤਾ ਵੀ ਇਦਾਂ ਇਹਨਾਂ ਕੱਢਣੀ ਆ, ਧੱਕਾ ਕਰਨਾ ਵਾ, ਬੰਨ ਤੋੜਨਾ ਵਾ, ਲੋਕਾਂ ਦੀਆਂ ਮੌਤ ਦੇ ਵਾਰੰਟਾਂ ਤੇ ਸਾਈਨ ਕਰਨੇ ਆ, ਤੇ ਫਿਰ ਆਹ ਜਿਹੜੇ ਲੋਕ ਵਾ, ਇਹਨਾਂ ਦੀਆਂ ਤਾਂ ਲਾਸ਼ਾਂ ਵਿਛੜ ਗਈਆਂ। ਜੇ ਲੋਕਾਂ ਨੂੰ ਮਾਰ ਕੇ ਰੇਤਾ ਕੱਢਣ ਦੀ ਬਹੁਤ ਲੋੜ ਵਾ, ਤੇ ਇਹਦੇ ਵਾਸਤੇ ਜਿੰਨਾ ਵੀ ਕੰਮ ਕਰਨਾ ਪੰਜਾਬ ਸਰਕਾਰ ਕਰ ਲਵੇ, ਲੋਕ ਮਰਨ ਲਈ ਤਿਆਰ ਵਾ, ਪਰ ਇਹ ਜਿਹੜਾ ਬੰਨ ਵਾ, ਇਹਨੂੰ ਟੁੱਟਣ ਤੋਂ ਬਚਾਉਣ ਵਾਸਤੇ ਬੰਨ ਬਚਾਓ ਮੋਰਚਾ ਲੜ ਰਿਹਾ ਵਾ, ਕਿਉਂਕਿ ਹਰੀਕੇ ਹੈੱਡਵਰਕਸ ਤੋਂ ਥੱਲੇ ਕਰੀਬ ਅੱਠ ਕਿਲੋਮੀਟਰ ਤੱਕ ਜਦੋਂ ਦੋਵਾਂ ਦਰਿਆਵਾਂ ਦਾ ਸਤਲੁਜ ਤੇ ਬਿਆਸ ਦਾ ਪਾਣੀ ਆ ਜਾਂਦਾ, ਬਹੁਤ ਵੱਡਾ ਪ੍ਰੈਸ਼ਰ ਰਹਿੰਦਾ ਵਾ। ਉਹ ਪ੍ਰੈਸ਼ਰ ਕਾਰਨ ਜਿੰਨੀ ਵਾਰਾਂ ਵੀ ਮੇਰੀ ਜ਼ਿੰਦਗੀ 'ਚ ਬੰਨ ਟੁੱਟਾ ਵਾ, ਇਹ ਅੱਠ ਕਿਲੋਮੀਟਰ ਤੋਂ ਉੱਪਰ ਉੱਪਰ ਟੁੱਟਾ ਵਾ, ਤੇ ਜਿੱਥੇ ਆਪਾਂ ਖੜੇ ਆ ਇਹ ਪੰਜ ਕਿਲੋਮੀਟਰ ਦੂਰ ਆ ਉਸ ਹਰੀਕੇ ਹੈੱਡਵਰਕਸ ਤੋਂ। ਅਸੀਂ ਬੜੀਆਂ ਅਪੀਲਾਂ ਕੀਤੀਆਂ, ਬੜੀਆਂ ਦਲੀਲਾਂ ਦਿੱਤੀਆਂ ਵੀ ਇਹਦੋਂ ਥੱਲੇ ਜੋ ਮਰਜ਼ੀ ਕਰ ਲਓ ਯਾਰ, ਜੇ ਤੁਹਾਡਾ ਨਹੀਂ ਰੇਤਾ ਖੁਣੋਂ ਸਰਦਾ ਕੱਢ ਲਿਓ ਜੀ, ਪਰ ਇੱਥੇ ਲੋਕਾਂ ਨੂੰ ਨਾ ਮਾਰ ਬੰਨ ਮਾਰੋ, ਬੰਨ ਨੂੰ ਖਤਰਾ ਵਾ। ਤੁਸੀਂ ਉਹ ਵੇਖ ਲਿਓ ਵੀ ਜਿਹੜੀਆਂ ਜਰਖੇਜ਼ ਜ਼ਮੀਨਾਂ ਵਾ, ਪੁੱਟ ਪੁੱਟ ਕੇ ਮਿੱਟੀ ਦੇ ਕਿਹੜੇ ਕਿਹੜੇ ਢੇਰ ਲਾਏ ਆ, ਪੱਚੀ ਫੁੱਟ ਤੱਕ ਪਾਣੀ ਤੋਂ ਵੀ ਥੱਲੇ ਜਿਹੜੀ ਉਹ ਪਟਾਈ ਕਰਕੇ ਲੈ ਗਏ ਆ। ਤੇ ਆਉਣ ਵਾਲੇ ਦਿਨਾਂ ਜਦੋਂ ਫਲੱਡ ਆਇਆ, ਘੁੰਮਣ ਘੇਰੀ ਬਣੀ, ਇਸ ਘੁੰਮਣ ਘੇਰੀ ਨੇ ਪਤਾ ਨਹੀਂ ਚਾਲੀ ਫੁੱਟ ਡੂੰਘੀ ਜਾਣਾ ਵਾ, ਪਤਾ ਨਹੀਂ ਪੰਜਾਹ ਫੁੱਟ ਜਾਣਾ ਵਾ। ਜਿਵੇਂ ਦੋ ਹਜ਼ਾਰ ਤੇਈ ਦੇ ਵਿੱਚ ਗੱਟੇ ਬਾਦਸ਼ਾਹ ਦੀ ਖੱਡ ਨੇ ਨੁਕਸਾਨ ਕੀਤਾ ਸੀਗਾ, ਅੱਜ ਵੀ ਅੱਠ ਸੌ ਕਿੱਲੇ ਦੇ ਵਿੱਚ ਰੇਤ ਅਤੇ ਘੜੁੰਮਾ ਲੱਗੋ ਬੰਨ ਟੁੱਟਾ, ਬਾਬਿਆਂ ਨੇ ਜਾਂ ਸੰਗਤਾਂ ਨੇ ਰਲ ਮਿਲ ਕੇ ਬੰਨ ਲਿਆ ਸੀ। ਜੇ ਸਰਕਾਰ ਬੰਨ੍ਹਦੀ ਤੇ ਸ਼ਾਇਦ ਅਜੇ ਤੱਕ ਉਹਨਾਂ ਵੱਝਾ ਜਾਂ ਵਧਿਆ ਜਾਂਦਾ। ਸਾਡੀ ਅੱਜ ਵੀ ਤੁਹਾਡੇ ਮਾਧਿਅਮ ਮੇਰੇ ਅਪੀਲ ਆ ਪੰਜਾਬ ਸਰਕਾਰ ਨੂੰ ਵੀ ਇਹ ਖੱਡ ਨੂੰ ਤੁਰੰਤ ਬੰਦ ਕਰਾ ਕੇ ਲੋਕਾਂ ਨੂੰ ਰਾਹਤ ਦਵਾਈ ਜਾਵੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।